ਅੱਜ ਸਾਡੇ ਪ੍ਰੋਟੈਸਟ ਦਾ 9ਵਾਂ ਦਿਨ ਹੈ। ਅਸੀਂ ਰੈਲੀਆਂ ਕਰਕੇ ਦੇਖ ਲਈਆਂ, ਕੈਂਡਲ ਮਾਰਚ ਕਰਕੇ ਦੇਖ ਲਈਆਂ, ਸਾਇਲੈਂਟ ਪ੍ਰੋਟੈਸਟ ਵੀ ਅਸੀਂ ਕੀਤਾ, ਪਰ ਹੁਣ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਹੈ। ਅਸੀਂ ਵੀ ਬੇਬਸ ਹਾਂ, ਅਸੀਂ ਵੀ ਮਜਬੂਰ ਹਾਂ। ਜੇ ਅਸੀਂ ਦੇਖੀਏ ਸਾਡੇ ਨਾਲ ਦੇ ਜਿਹੜੇ ਰਾਜ ਨੇ, ਹਰਿਆਣੇ ਦੇ ਵਿੱਚ 24,310 ਭੱਤਾ ਮਿਲਦਾ ਹੈ, ਰਾਜਸਥਾਨ ਦੇ ਵਿੱਚ ਵੀ ਸਾਡੇ ਤੋਂ ਵੱਧ ਭੱਤਾ ਦਿੱਤਾ ਜਾਂਦਾ ਹੈ, ਵਾਰਾਣਸੀ ਦੇ ਵਿੱਚ 23,500 ਰੁਪਇਆ ਦਿੱਤਾ ਜਾਂਦਾ ਹੈ।
ਅਸੀਂ ਵੀ ਮਜਬੂਰ ਹਾਂ, ਅਸੀਂ ਸਭ ਕੁਝ ਕਰ ਚੁੱਕੇ ਹਾਂ, ਅਸੀਂ ਹੱਥ ਪੈਰ ਮਾਰ ਕੇ ਦੇਖ ਲਏ ਹੈ। ਹੁਣ ਸਾਡੇ ਕੋਲ ਜੋ ਆਖਰੀ ਚਾਰਾ ਬਚਦਾ ਹੈ, ਉਹ ਇਹ ਹੈ ਕਿ ਅਸੀਂ OPD ਬੰਦ ਕਰੀਏ।
ਬਾਕੀ ਹੋਰ ਰਾਜਾਂ ਦੇ ਮੁਕਾਬਲੇ ਪੰਜਾਬ ਦੇ ਵਿੱਚ ਘੱਟ ਹੋਣ ਦਾ ਕਾਰਨ ਕੀ ਹੈ?
ਸਰ, ਆਹ ਕਾਰਨ ਜਾਣਨ ਲਈ ਤਾਂ ਅਸੀਂ ਬੈਠੇ ਹਾਂ, ਆਹ ਕਾਰਨ ਹੀ ਅਸੀਂ ਸਰਕਾਰ ਤੋਂ ਪੁੱਛਦੇ ਹਾਂ ਕਿ ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ। ਕਿ ਜੇ ਕਦੇ ਕੱਲ ਨੂੰ OPD ਬੰਦ ਵੀ ਹੁੰਦੀ ਹੈ, ਐਮਰਜੈਂਸੀ ਸਰਵਿਸਿਜ਼ ਖੁੱਲੀਆਂ ਰਹਿਣਗੀਆਂ। ਜਿਹੜਾ 15,000 ਸਾਨੂੰ ਮਿਲਦਾ ਹੈ, ਉਹਦੇ ਵਿੱਚ ਪੰਜਾਬ ਸਰਕਾਰ ਦਾ ਜ਼ੀਰੋ ਯੋਗਦਾਨ ਹੈ।
ਕਿਵੇਂ?
ਉਹ ਜਿਹੜਾ ਭੱਤਾ ਹੈ, ਉਹ ਸਾਡੀ ਯੂਨੀਵਰਸਿਟੀ ਸਾਨੂੰ ਦਿੰਦੀ ਹੈ ਤੇ ICAR ਦੇ ਵੱਲੋਂ ਸਾਨੂੰ ਦਿੱਤਾ ਜਾਂਦਾ ਹੈ।
ਇਹ ਉਹ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਉਹ ਹੈ ਜਿਹਨੇ ਮਾਤਰ 3 3.5 ਸਾਲਾਂ 'ਚ 55,000 ਤੋਂ ਉੱਤੇ ਨੌਕਰੀ ਦਿੱਤੀ ਹੈ। ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਇੰਸਟੀਟਿਊਸ਼ਨ, ਜਿਹੜੇ ਐਜੂਕੇਸ਼ਨ ਇੰਸਟੀਟਿਊਸ਼ਨ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਫੰਡ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ GADVASU ਦੇ ਵਿੱਚ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਇਹ Students ਨੇ ਬੈਠੇ ਹੋਏ ਨੇ ਧਰਨਿਆਂ ਦੇ ਉੱਤੇ। ਅੱਜ ਨੌਵਾਂ ਦਿਨ ਹੈ। ਕੀ ਕੁਝ ਮੰਗਾਂ ਨੇ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਉਹ Students ਨੇ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਦੇ ਉੱਤੇ ਬੈਠੇ ਹੋਏ ਨੇ। ਸੋ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੈਂਟ ਨੇ। ਕੀ ਪ੍ਰਮੁੱਖ ਮੰਗਾਂ ਨੇ, ਆਖਰਕਾਰ ਕਾਰਨ ਕੀ ਬਣਿਆ ਕਿ ਤੁਸੀਂ ਬਿਲਕੁਲ ਦਰੀਆਂ ਲਾ ਕੇ, ਪੱਕਾ ਮੋਰਚਾ ਲਾ ਕੇ ਬੈਠੇ ਹੋਏ ਹੋ ਆਪਣੀ ਹੀ ਯੂਨੀਵਰਸਿਟੀ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Avneet Jassal, Veterinary Student Union ਦੀ ਪ੍ਰੈਜ਼ੀਡੈਂਟ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੂੰਗੀ ਕਿ ਅਸੀਂ ਵੈਟਨੇਰੀਅਨਸ, ਸਾਡੀ BVSc ਦੀ ਡਿਗਰੀ 5.5 ਸਾਲ ਦੀ ਡਿਗਰੀ ਹੁੰਦੀ ਹੈ। ਅਸੀਂ ਜਦੋਂ ਲਾਸਟ ਈਅਰ ਚ ਆਉਂਦੇ ਹਾਂ ਤਾਂ ਸਾਡੀ ਇੰਟਰਨਸ਼ਿਪ ਸਟਾਰਟ ਹੁੰਦੀ ਹੈ। ਇੰਟਰਨਸ਼ਿਪ ਵਿੱਚ ਸਾਨੂੰ ਭੱਤਾ ਦਿੱਤਾ ਜਾਂਦਾ ਹੈ। ਸਾਡਾ ਭੱਤਾ ਮਹਿਜ਼ 15,000 ਹੈ। ਜੇ ਅਸੀਂ ਦੇਖੀਏ ਸਾਡੇ ਨਾਲ ਦੇ ਜਿਹੜੇ ਰਾਜ ਨੇ, ਹਰਿਆਣੇ ਦੇ ਵਿੱਚ 24,310 ਭੱਤਾ ਮਿਲਦਾ ਹੈ, ਰਾਜਸਥਾਨ ਦੇ ਵਿੱਚ ਵੀ ਸਾਡੇ ਤੋਂ ਵੱਧ ਭੱਤਾ ਦਿੱਤਾ ਜਾਂਦਾ ਹੈ, ਵਾਰਾਣਸੀ ਦੇ ਵਿੱਚ 23,500 ਰੁਪਇਆ ਦਿੱਤਾ ਜਾਂਦਾ ਹੈ। ਜੇ ਅਸੀਂ ਆਪਣੇ ਹੀ ਰਾਜ ਦੀ ਗੱਲ ਕਰੀਏ, ਸਾਡੇ ਰਾਜ ਵਿੱਚ MBBS ਤੇ BDS interns ਨੂੰ 22,000 ਰੁਪਇਆ ਦਿੱਤਾ ਜਾਂਦਾ ਹੈ।
ਇਹ ਇੰਨਾ ਕੁ ਜ਼ਿਆਦਾ ਫਲਕਚੁਏਸ਼ਨ ਕਿਉਂ ਹੈ? ਨੰਬਰਿੰਗ ਦੇ ਵਿੱਚ ਗੱਲ ਕਰੀਏ ਤਾਂ ਬਾਕੀ ਹੋਰ ਰਾਜਾਂ ਦੇ ਮੁਕਾਬਲੇ ਪੰਜਾਬ ਦੇ ਵਿੱਚ ਘੱਟ ਹੋਣ ਦਾ ਕਾਰਨ ਕੀ ਹੈ?
ਸਰ, ਆਹ ਕਾਰਨ ਜਾਣਨ ਲਈ ਤਾਂ ਅਸੀਂ ਬੈਠੇ ਹਾਂ, ਆਹ ਕਾਰਨ ਹੀ ਅਸੀਂ ਸਰਕਾਰ ਤੋਂ ਪੁੱਛਦੇ ਹਾਂ ਕਿ ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ। ਜਿਹੜਾ 15,000 ਸਾਨੂੰ ਮਿਲਦਾ ਹੈ, ਉਹਦੇ ਵਿੱਚ ਪੰਜਾਬ ਸਰਕਾਰ ਦਾ ਜ਼ੀਰੋ ਯੋਗਦਾਨ ਹੈ।
ਕਿਵੇਂ?
ਉਹ ਜਿਹੜਾ ਭੱਤਾ ਹੈ, ਉਹ ਸਾਡੀ ਯੂਨੀਵਰਸਿਟੀ ਸਾਨੂੰ ਦਿੰਦੀ ਹੈ ਤੇ ICAR ਦੇ ਵੱਲੋਂ ਸਾਨੂੰ ਦਿੱਤਾ ਜਾਂਦਾ ਹੈ, ਜਦ ਕਿ ਜਿਹੜਾ ਭੱਤਾ MBBS ਤੇ BDS interns ਨੂੰ ਮਿਲਦਾ ਹੈ, ਉਹ ਪੂਰਾ ਦਾ ਪੂਰਾ ਹੀ ਪੰਜਾਬ ਸਰਕਾਰ ਦਿੰਦੀ ਹੈ। ਅਸੀਂ ਵੀ ਆਹੀ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਡਾਕਟਰਸ ਹਾਂ, ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਹਾਂ, ਅਸੀਂ ਵੀ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਹਾਂ, ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ?
ਅਸੀਂ 3 ਮਹੀਨੇ ਹੋ ਗਏ ਸਾਨੂੰ, ਅਸੀਂ ਸਾਰਿਆਂ ਨਾਲ ਗੱਲਬਾਤ ਕਰਕੇ, ਕਦੇ ਕਿਸੇ ਮਿਨਿਸਟਰ ਨਾਲ, ਖੁੱਡੀਆਂ ਸਾਹਿਬ ਨਾਲ ਸਾਡੀ ਤਿੰਨ ਮੀਟਿੰਗਾਂ ਹੋ ਗਈਆਂ ਨੇ, ਹਰਪਾਲ ਚੀਮਾ ਸਾਹਿਬ ਨਾਲ ਅਸੀਂ ਇੱਕ ਵਾਰ ਮਿਲ ਲਏ, ਅਮਨ ਅਰੋੜਾ ਸਾਹਿਬ ਨਾਲ ਅਸੀਂ ਮਿਲ ਲਏ।
ਸਿੱਟੇ ਕੀ ਨਿਕਲੇ ਇਹਨਾਂ ਮੀਟਿੰਗਾਂ ਤੋਂ ਬਾਅਦ?
ਸਿੱਟੇ ਸਾਨੂੰ ਕਿਸੇ ਨੇ ਕੋਈ ਬਾਂਹ ਨਹੀਂ ਫੜਾਈ, ਕੋਈ ਕਿਸੇ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਿਆ। ਸਾਰੇ ਸਾਨੂੰ ਇਹੀ ਕਹੀ ਜਾਂਦੇ ਨੇ ਕਿ ਤੁਸੀਂ ਵੇਟ ਕਰੋ, ਵੇਟ ਕਰੋ। ਮੈਂ ਇਹ ਦੱਸਣਾ ਚਾਹੂੰਗੀ ਕਿ ਸਾਨੂੰ ਪਤਾ ਫਲੱਡਸ ਆਏ ਸੀਗੇ, ਅਸੀਂ ਵੀ ਡਾਕਟਰਸ ਆ, ਪੜ੍ਹੇ ਲਿਖੇ ਆ, ਅਸੀਂ ਉੱਥੇ ਆਪ ਜਾ ਕੇ ਸੇਵਾ ਕੀਤੀ। ਉਸ ਫਲੱਡਸ ਕਾਰਨ ਹੀ ਅਸੀਂ ਇਹ ਪ੍ਰੋਟੈਸਟ ਨੂੰ ਮਹੀਨਾ ਡਿਲੇ ਕਰਿਆ, ਠੀਕ ਹੈ। ਹੁਣ ਜਾ ਕੇ ਅਸੀਂ ਫੇਰ ਪ੍ਰੋਟੈਸਟ ਤੇ ਬਹਿ ਗਏ। ਅੱਜ ਸਾਡੇ ਪ੍ਰੋਟੈਸਟ ਦਾ 9ਵਾਂ ਦਿਨ ਹੈ। ਅਸੀਂ ਰੈਲੀਆਂ ਕਰਕੇ ਦੇਖ ਲਈਆਂ, ਕੈਂਡਲ ਮਾਰਚ ਕਰਕੇ ਦੇਖ ਲਈਆਂ, ਸਾਇਲੈਂਟ ਪ੍ਰੋਟੈਸਟ ਵੀ ਅਸੀਂ ਕੀਤਾ, ਪਰ ਹੁਣ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਹੈ। ਅਸੀਂ ਵੀ ਬੇਬਸ ਹਾਂ, ਅਸੀਂ ਵੀ ਮਜਬੂਰ ਹਾਂ।
ਮੇਰੇ ਖਿਆਲ ਨਾਲ ਇਹ ਸਾਇਲੈਂਟ ਪ੍ਰੋਟੈਸਟ ਤਾਂ ਜ਼ਰੂਰ ਹੈ, ਬਟ ਕਿਤੇ ਨਾ ਕਿਤੇ ਅੱਜ ਜਿਹੜੇ ਬੁਲਾਰੇ ਨੇ ਉਹ ਵੀ ਪਹੁੰਚੇ ਨੇ ਆਮ ਆਦਮੀ ਪਾਰਟੀ ਤੋਂ। ਕੀ ਕੁਛ ਅੱਜ ਉਹਨਾਂ ਦੇ ਵੱਲੋਂ ਗੱਲਬਾਤ ਰੱਖੀ ਗਈ ਹੈ?
ਸਰ, ਅੱਜ 9ਵਾਂ ਦਿਨ ਸੀ, 9ਵੇਂ ਦਿਨ ਸਾਡੇ ਕੋਲ ਬੁਲਾਰੇ ਆਏ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਐਟਲੀਸਟ ਉਹ ਸਾਡੇ ਕੋਲ ਆਏ। ਉਹਨਾਂ ਨੇ ਆਪਣੇ ਸਰਕਾਰ ਦੇ ਵੱਲੋਂ ਗੱਲ ਰੱਖੀ, ਉਹਨਾਂ ਨੇ ਅਸ਼ੋਰੈਂਸ ਦਵਾਈ ਹੈ ਕਿ ਸਾਡਾ ਕੰਮ ਉਹ ਕਰਵਾ ਦੇਣਗੇ ਤੇ ਸਾਡੀ ਮੀਟਿੰਗਾਂ ਵੀ ਉਹ ਕਰਾ ਦੇਣਗੇ।
ਕਾਫੀ ਲੰਬਾ ਸਮਾਂ ਨਹੀਂ, ਕਿਉਂਕਿ 9 ਦਿਨ ਇੱਕ ਪਲ ਪਲ ਦੀ ਅਪਡੇਟ, ਕਾਫੀ ਖਬਰਾਂ ਵੀ ਚਲੋ ਮੀਡੀਆ ਦੇ ਵਿੱਚ ਚੱਲੀਆਂ, ਪਰ 9 ਦਿਨ ਬਾਅਦ ਲੋਕ ਪਹੁੰਚੇ ਨੇ ਅੱਜ, ਭਾਵੇਂ ਉਹ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ।
ਬਿਲਕੁਲ ਸਰ, ਇੱਥੇ 600 ਬੱਚਾ ਬੈਠਾ ਹੈ। ਅਸੀਂ ਵੀ ਸਟੂਡੈਂਟਸ ਹੀ ਹਾਂ, ਅਸੀਂ ਕੋਈ ਬੇਗਾਨੇ ਤਾਂ ਨਹੀਂ ਹਾਂ। ਸਾਨੂੰ ਵੀ ਬੁਰਾ ਮਹਿਸੂਸ ਹੁੰਦਾ ਹੈ ਕਿ 9ਵੇਂ ਦਿਨ ਜਾ ਕੇ ਸਾਡੇ ਕੋਲ ਆਏ ਨੇ, ਪਰ ਚਲੋ ਆਏ ਨੇ, ਇਸ ਗੱਲ ਦਾ ਇਹਨਾਂ ਦਾ ਧੰਨਵਾਦ ਹੈ।
ਜੀ।
ਹਾਂਜੀ।
OPDs ਚਾਲੂ ਨੇ, ਕੰਮ ਚੱਲ ਰਿਹਾ, ਹੁਣ ਵੀ ਟ੍ਰੀਟਮੈਂਟ ਹੋ ਰਹੇ ਨੇ?
ਅੱਜ ਤੱਕ 9th ਡੇ ਤੱਕ OPDs ਚਾਲੂ ਨੇ, ਕਿਸੇ ਵੀ ਨੂੰ ਕੋਈ ਵੀ ਮਨਾਹੀ ਨਹੀਂ ਹੈ। ਅੱਗੇ ਦਾ ਅਸੀਂ ਦੇਖਾਂਗੇ, ਉਸ ਹਿਸਾਬ ਨਾਲ ਸਾਰਿਆਂ ਨੂੰ ਦੱਸ ਦਿੱਤਾ ਜਾਵੇਗਾ।
ਜੀ, ਕੀ ਲੱਗਦਾ ਹੈ ਕਿ ਜਿਹੜੀਆਂ ਮੰਗਾਂ ਨੇ ਉਸ ਤੇ ਅਗਰ ਕਾਰਵਾਈ ਨਹੀਂ ਹੁੰਦੀ ਹੈ, ਮੰਗਾਂ ਨਹੀਂ ਮੰਨੀਆਂ ਜਾਂਦੀਆਂ ਨੇ, ਉਹ OPD ਵੀ ਬੰਦ ਕਰ ਸਕਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨੇਹਾ, ਇੱਥੇ ਵੈਟਰਨਰੀ ਸਟੂਡੈਂਟ ਮੈਂਬਰ ਦੇ ਮੈਂਬਰ ਹਾਂ ਤੇ ਇੱਥੇ ਇੰਟਰਨ ਹਾਂ। ਮੈਂ ਕਹਿਣਾ ਚਾਹੂੰਗੀ ਕਿ ਜੋ ਇਹ ਸਾਡਾ ਸੰਘਰਸ਼ ਹੈ, ਇਹ ਸਾਡਾ ਮੁੱਦਾ ਜੋ ਹੈ, ਸਾਡੇ ਹੱਕ ਦੀ ਲੜਾਈ ਹੈ। ਅਸੀਂ ਇਹਦੇ ਲਈ ਲੜ ਰਹੇ ਹਾਂ ਤੇ ਆਪਣਾ ਕੰਮ ਅਸੀਂ ਕਰਾ ਕੇ ਹੀ ਛੱਡਾਂਗੇ। ਅਸੀਂ ਇੱਦਾਂ ਮੰਨਾਂਗੇ ਨਹੀਂ। ਅਸੀਂ ਜਦ ਤੱਕ ਨਹੀਂ ਇੱਥੇ ਤੋਂ ਉੱਠਣ ਵਾਲੇ, ਜਦ ਤੱਕ ਸਾਡੀ ਮੰਗਾਂ ਨੂੰ ਪੂਰੀਆਂ ਕੀਤਾ ਨਹੀਂ ਜਾ ਰਿਹਾ। ਤੇ ਜਿਵੇਂ ਤੁਹਾਡਾ ਕੀ ਸਵਾਲ ਹੈ ਕਿ OPD ਨੂੰ ਵੀ ਬੰਦ ਕੀਤਾ ਜਾ ਰਿਹਾ ਹੈ, ਅਸੀਂ ਵੀ ਮਜਬੂਰ ਹਾਂ। ਅਸੀਂ ਸਭ ਕੁਝ ਕਰ ਚੁੱਕੇ ਹਾਂ, ਅਸੀਂ ਹੱਥ ਪੈਰ ਮਾਰ ਕੇ ਦੇਖ ਲਏ ਹੈ। ਹੁਣ ਸਾਡੇ ਕੋਲ ਜੋ ਆਖਰੀ ਚਾਰਾ ਬਚਦਾ ਹੈ, ਉਹ ਇਹ ਹੈ ਕਿ ਅਸੀਂ OPD ਬੰਦ ਕਰੀਏ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਪਸ਼ੂ ਦਾ ਨੁਕਸਾਨ ਹੋਵੇ, ਕਿਸੇ ਵੀ ਪੇਸ਼ੈਂਟ ਨੂੰ ਸਫਰ ਕਰਨਾ ਪਵੇ ਜਾਂ ਕਿਸੇ ਵੀ ਐਨੀਮਲ ਓਨਰ, ਫਾਰਮਰ ਜੋ ਇੱਥੇ ਬੜੀ ਉਮੀਦਾਂ ਨਾਲ ਆਉਂਦੇ ਉਹਨਾਂ ਨੂੰ ਸਫਰ ਕਰਨਾ ਪਵੇ। ਅਸੀਂ ਉਹਦੇ ਲਈ ਖੇਦ ਮੰਨਦੇ ਹਾਂ, ਪਰ ਜੋ ਸਾਡੀ ਮੰਗ ਹੈ ਉਸ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਸਾਨੂੰ ਬਸ ਸਾਡੇ ਕੋਲ ਇੱਕ ਇਹੀ ਚਾਰਾ ਬਚਦਾ ਹੈ ਕਿ ਅਸੀਂ OPD ਬੰਦ ਕਰੀਏ ਕੱਲ੍ਹ ਤੋਂ।
ਜੀ ਜੀ।
ਮੈਂ ਇੱਥੇ ਇੱਕ ਗੱਲ ਜ਼ਰੂਰ ਮੈਂਸ਼ਨ ਕਰ ਦੇਣਾ ਚਾਹੂੰਗੀ ਕਿ ਜੇ ਕਦੇ ਕੱਲ ਨੂੰ OPD ਬੰਦ ਵੀ ਹੁੰਦੀ ਹੈ, ਐਮਰਜੈਂਸੀ ਸਰਵਿਸਿਜ਼ ਖੁੱਲੀਆਂ ਰਹਿਣਗੀਆਂ।
ਜੀ।
ਹਾਂਜੀ।
ਸੋ ਬਹੁਤ ਹੀ ਸੋਹਣੀ ਗੱਲ ਕਹੀ ਗਈ ਹੈ ਕਿ ਜੇ ਇਸ ਪ੍ਰੋਟੈਸਟ ਦੇ ਨਾਲ OPDs ਬੰਦ ਕੀਤੀਆਂ ਜਾਂਦੀਆਂ ਨੇ, ਪਰ ਐਮਰਜੈਂਸੀ ਜਿਹੜੀਆਂ ਸੁਵਿਧਾਵਾਂ ਨੇ ਉਹ ਜ਼ਰੂਰ ਚਾਲੂ ਰਹਿਣਗੀਆਂ। ਪਰ ਤਸਵੀਰਾਂ ਤੁਹਾਨੂੰ ਇੱਕ ਵਾਰੀ ਹੋਰ ਮੈਂ ਦਿਖਾ ਦਾਂ ਕਿ ਜ਼ਰੂਰ ਹੱਥਾਂ ਦੇ ਵਿੱਚ ਤਖਤੀਆਂ ਨੇ, ਸਾਡਾ ਭੱਤਾ ਸਾਡੀ ਜਿਹੜੀਆਂ ਸਾਡਾ ਹੱਕ ਹੈ। ਪਰ ਲਗਾਤਾਰ ਇਹਨਾਂ ਦੇ ਵੱਲੋਂ ਅੱਜ 9ਵਾਂ ਦਿਨ ਹੈ, ਬੈਠੇ ਹੋਏ ਨੇ ਮੰਗਾਂ ਨੂੰ ਲੈ ਕੇ। ਤੇ ਅੱਜ ਜ਼ਰੂਰ ਪਰਮਵੀਰ ਜੀ ਪਹੁੰਚੇ ਨੇ ਆਮ ਆਦਮੀ ਪਾਰਟੀ ਤੋਂ, ਜੋ ਮੀਡੀਅਮ ਇੰਡਸਟਰੀ ਦੇ ਚੇਅਰਮੈਨ ਨੇ, ਜਵੱਦੀ ਦੇ ਜਿਹੜੇ ਯੂਥ ਪ੍ਰਧਾਨ ਨੇ ਉਹ ਵੀ ਪਹੁੰਚੇ ਨੇ, ਮਾਲਵਾ ਦੇ ਵੀ ਜਿਹੜੇ ਯੂਥ ਪ੍ਰਧਾਨ ਨੇ ਉਹ ਵੀ ਪਹੁੰਚੇ ਨੇ, ਕਈ ਕੌਂਸਲਰ ਸਾਹਿਬਾਨ ਵੀ ਨਾਲ ਸੀਗੇ। ਕੀ ਕੁਝ ਗੱਲਾਂ ਬਾਤਾਂ ਹੋਈਆਂ ਨੇ, ਜ਼ਰੂਰ ਉਹਨਾਂ ਤੋਂ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਹੜੀ ਮੀਟਿੰਗ ਹੋਈ ਹੈ ਅੱਜ ਉਹਨਾਂ ਦੀ Students ਦੇ ਨਾਲ, ਕੀ ਕੁਝ ਉਸ ਤੋਂ ਬਾਅਦ ਜਿਹੜਾ ਆਸ਼ਵਾਸਨ ਹੈ ਇਹਨਾਂ ਬੱਚਿਆਂ ਨੂੰ ਦਿੱਤਾ ਗਿਆ। ਸੋ GADVASU ਦੇ ਵਿੱਚ ਸਾਡੇ ਨਾਲ ਪਰਮਵੀਰ ਜੀ ਪਹੁੰਚੇ ਨੇ, ਜੋ ਮੀਡੀਅਮ ਇੰਡਸਟਰੀ ਦੇ ਚੇਅਰਮੈਨ ਨੇ, ਤੇ ਨਾਲ ਹੋਰ ਵੀ ਜਿਹੜੇ ਨੇ ਸਾਥੀ ਪਹੁੰਚੇ ਨੇ ਆਮ ਆਦਮੀ ਪਾਰਟੀ ਤੋਂ। ਸਰ, ਅੱਜ ਤੁਸੀਂ Students ਦੇ ਨਾਲ ਗੱਲਬਾਤ ਕੀਤੀ, ਕੀ ਕੁਝ ਸਿੱਟਾ ਨਿਕਲਿਆ ਅੱਜ ਮੀਟਿੰਗ ਤੋਂ ਬਾਅਦ, ਕਿਉਂਕਿ ਲੰਬੇ ਸਮੇਂ ਤੋਂ ਇਹ ਜਿਹੜੇ Students ਨੇ ਬੈਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ?
ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ ਕਰਨ ਆਏ। ਮੇਰੇ ਨਾਲ ਪਰਮਿੰਦਰ ਸੰਧੂ ਜੀ ਸਾਡੇ ਮਾਲਵਾ ਜ਼ੋਨ ਯੂਥ ਦੇ ਪ੍ਰਧਾਨ ਨੇ, ਐਮਪੀ ਜਵੱਦੀ ਜੀ ਸਾਡੇ Ludhiana ਯੂਥ ਦੇ ਪ੍ਰਧਾਨ ਨੇ ਤੇ ਸਨੀ ਮਾਸਟਰ ਜੀ ਕੌਂਸਲਰ ਸਾਹਿਬ। ਇਹ ਵੈਟਰਨਰੀ ਦੇ ਜਿਹੜੇ ਚੌਥੇ ਸਾਲ ਦੇ Students ਹੈ ਨਾ ਜੀ, ਉਹਨਾਂ ਦਾ ਸਟਾਈਫੰਡ ਵਧਾਉਣ ਨੂੰ ਲੈ ਕੇ ਇਹ ਬੈਠੇ ਨੇ ਬੱਚੇ।
ਜੀ
ਤੇ ਮਸਲਾ ਕੀ ਸੀਗਾ ਕਿ ਪਿਛਲੇ 25 ਕੁ ਸਾਲਾਂ ਦੇ ਵਿੱਚ, 2022 ਚ ਜਦੋਂ ਸਾਡੀ ਸਰਕਾਰ ਆਈ ਸੀ, ਤਾਂ ਪਿਛਲੇ 25 ਸਾਲਾਂ ਤੋਂ ਇਹਨਾਂ ਦਾ ਲਗਭਗ ਕੋਈ 6200 ਰੁਪਏ ਦਾ ਸਟਾਈਫੰਡ ਚੱਲਦਾ ਪਿਆ ਸੀਗਾ।
ਜੀ ਜੀ ਜੀ
ਤੇ ਉਹ ਉਸ ਟਾਈਮ ਜਿਹੜੇ ਇਹਨਾਂ ਦੇ ਸੀਨੀਅਰ ਬੱਚੇ ਸੀ ਉਹ ਧਰਨੇ ਤੇ ਬੈਠੇ ਸੀਗੇ, ਤੇ ਉਦੋਂ ਮਾਨਯੋਗ ਗੋਗੀ ਜੀ ਐਮਐਲਏ ਸਾਹਿਬ ਹੁੰਦੇ ਸੀਗੇ, ਇੱਥੇ ਦੇ ਹਲਕੇ ਦੇ ਐਮਐਲਏ ਸਾਹਿਬ ਉਹ ਸੀਗੇ, ਤੇ ਉਸ ਟਾਈਮ ਲਾਲਜੀਤ ਭੁੱਲਰ ਸਾਹਿਬ ਮੰਤਰੀ ਸੀਗੇ ਪਸ਼ੂ ਪਾਲਣ ਦੇ।
ਹੂੰ ਜੀ ਜੀ
ਤਾਂ ਅਸੀਂ ਉਹਨਾਂ ਨਾਲ ਗੱਲ ਕਰਕੇ ਜਿਹੜਾ ਸਟਾਈਫਨ ਹੈ, ਇਤਿਹਾਸਕ ਜਿਹੜਾ ਉਹ 'ਚ ਬੜੋਤਰੀ 15,000 ਤੇ ਲੈ ਕੇ ਗਏ ਸੀ, 2200, 22 6200 ਰੁਪਏ ਤੋਂ 15,000 ਲੈ ਕੇ ਗਏ ਸੀ, ਠੀਕ ਹੈ ਜੀ।
ਜੀ, 500 ਤੋਂ ਸਿੱਧਾ 15 ਵਾਟ।
ਤੇ ਉਹਨਾਂ ਹਾਈਕ ਪਿਛਲੇ, ਮਤਲਬ ਪਤਾ ਨਹੀਂ ਪਿਛਲੀ ਸਰਕਾਰਾਂ ਨੇ ਕਿਉਂ ਨਹੀਂ ਦਿੱਤੇ।
ਜੀ
ਹੁਣ ਕੀ ਹੋਇਆ ਹੈ ਕਿ ਹੁਣ MBBS ਦਾ ਜਿਹੜਾ ਉਹ 22,000 ਕਰਤਾ ਗਿਆ।
ਜੀ
ਤਾਂ ਇਹਨਾਂ ਬੱਚਿਆਂ ਦੀ ਬੜੀ ਸਿੰਪਲ ਡਿਮਾਂਡ ਹੈ ਕਿ ਸਾਨੂੰ, ਕਿਉਂਕਿ ਜਿੰਨੀ ਬੰਦਿਆਂ ਵਾਲੇ ਡਾਕਟਰ ਨੂੰ ਮਿਹਨਤ ਕਰਨੀ ਪੈਂਦੀ ਹੈ, ਉਸ ਤੋਂ ਵੱਧ ਕੇ ਜਿਹੜੇ ਪਸ਼ੂਆਂ ਵਾਲੇ ਜਿਹੜੇ ਡਾਕਟਰ ਨੇ ਉਹਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਐਨੀਮਲ ਨੂੰ ਸਾਂਭਣ ਦੇ ਲਈ।
ਜੀ ਡਾਕਟਰ ਜੀ
ਸੋ ਬੜੀ ਸਿੰਪਲ ਜਿਹੀ ਡਿਮਾਂਡ ਹੈ ਕਿ ਉਹਨਾਂ ਨੂੰ ਕੀਤਾ ਜਾਵੇ। ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਅਸ਼ੋਰੈਂਸ ਦਵਾਈ ਹੈ ਕਿ ਅਸੀਂ, ਕਿਉਂਕਿ ਇਹ ਉਹ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਉਹ ਹੈ ਜਿਹਨੇ ਮਾਤਰ 3 3.5 ਸਾਲਾਂ 'ਚ 55,000 ਤੋਂ ਉੱਤੇ ਨੌਕਰੀ ਦਿੱਤੀ ਹੈ।
ਜੀ।
ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਇੰਸਟੀਟਿਊਸ਼ਨ, ਜਿਹੜੇ ਐਜੂਕੇਸ਼ਨ ਇੰਸਟੀਟਿਊਸ਼ਨ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਫੰਡ ਦਿੱਤਾ ਹੈ, ਬਜਟ ਦੇ ਵਿੱਚ ਪੈਸਾ ਰੱਖਿਆ। ਸਾਡੀ ਉਹ ਸਰਕਾਰ ਹੈ ਜਿਹੜੀ EMPLOYMENT ਨੂੰ ਤਰਜੀਹ ਦਿੰਦੀ ਹੈ ਤੇ ਸਰਕਾਰ ਕੋਲ ਜਿੰਨਾ ਅਖਤਿਆਰ ਹੈ ਆਪਣੇ ਕੋਲੋਂ ਨੌਕਰੀਆਂ ਦੇ ਰਹੀ ਹੈ ਤੇ ਪ੍ਰਾਈਵੇਟ ਇਨਵੈਸਟਮੈਂਟ ਲਿਆ ਕੇ ਜਿੰਨਾ ਹੋ ਸਕਦਾ ਪ੍ਰਾਈਵੇਟ ਨੌਕਰੀਆਂ ਵੱਲ ਵੀ ਯੂਥ। ਸੋ ਅਸੀਂ ਨਹੀਂ ਚਾਹੁੰਦੇ ਯੂਥ ਬਾਹਰ ਜਾਵੇ, ਤੇ ਇਹ ਵੀ ਜਿਹੜਾ ਮਸਲਾ ਹੈ ਕੋਈ ਵੱਡੀ ਗੱਲ ਨਹੀਂ, ਅਸੀਂ ਇਹਨੂੰ ਰਿਜ਼ੋਲਵ ਕਰ ਲਾਂਗੇ।
ਪਰਮਵੀਰ ਜੀ, ਪਿਛਲੇ 4 ਮਹੀਨਿਆਂ ਦੇ ਵਿੱਚ ਇਹਨਾਂ ਦੀ ਮੀਟਿੰਗ ਵੀ ਹੋਈ ਫਾਈਨੈਂਸ ਮਿਨਿਸਟਰ ਦੇ ਨਾਲ, ਜਿਹੜੇ ਕਾਲਜ ਦੇ ਯੂਨੀਵਰਸਿਟੀ ਰਿਪਰੈਜ਼ੈਂਟੇਟਿਵ ਨੇ ਉਹ ਵੀ ਉੱਥੇ ਗਏ, ਤੇ ਬਟ 10 ਦਿਨਾਂ ਤੋਂ ਲਗਾਤਾਰ ਇਹ ਬੈਠੇ ਹੋਏ ਨੇ ਬਿਲਕੁਲ। ਹੁਣ ਕਿਹਾ ਜਾ ਰਿਹਾ ਹੈ ਕਿ OPD ਵੀ ਬੰਦ ਕਰਨਗੇ ਜੇ ਅਜਿਹੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਕੀ ਦੇਖਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ?
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਮੰਡੇ ਦਾ, ਟਿਊਜ਼ਡੇ ਦਾ ਸਮਾਂ ਰੱਖ ਰਹੇ ਹਾਂ ਤੇ ਅਵੇਲੇਬਿਲਟੀ ਜਿੱਦਾਂ ਵੀ ਮੰਤਰੀ ਸਾਹਿਬ ਦੀ ਹੋਊਗੀ ਤੇ ਅਸੀਂ ਗੱਲ ਕਰ ਰਹੇ ਹਾਂ, ਇਹਨੂੰ ਪੋਜ਼ਿਟਿਵਲੀ ਮਸਲੇ ਨੂੰ ਹੱਲ ਕਰ ਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਜੀ। ਤੁਸੀਂ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਜੀ, ਇੱਕ ਯੂਥ ਹੋਣ ਦੇ ਨਾਤੇ ਅੱਜ ਪਹੁੰਚੇ ਹੋ ਜਾਂ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ?
ਇਹ ਬੱਚੇ ਬੜੇ ਬਹੁਤ ਸਿਆਣੇ ਸਟੂਡੈਂਟਸ ਨੇ ਸਾਰੇ। ਦੇਖੋ, ਮੇਰੀ ਤਾਂ ਪਛਾਣ ਪਾਰਟੀ ਕਰਕੇ ਹੈ ਜੀ, ਤਾਂ ਪਾਰਟੀ ਕਰਕੇ ਹੀ ਪਹੁੰਚੇ ਆ, ਪਰ ਇਹ ਵੀ ਸਾਰੇ ਭੈਣ ਭਰਾ ਨੇ, ਬਹੁਤ ਅੱਛੇ ਨੇ ਸਾਰੇ, ਮਿਹਨਤੀ ਨੇ, ਠੀਕ ਹੈ।
ਜੀ ਜੀ
ਤਾਂ ਇਹਨਾਂ ਦਾ ਵੀ ਸਾਡੇ ਮਨ 'ਚ ਦਰਦ ਹੈ ਵੀ ਹਨਾ, ਐਪਰੀਸ਼ੀਏਸ਼ਨ ਪਹਿਲਾਂ ਵੀ ਅਸੀਂ ਐਫਰਟ ਕਰਕੇ 15,000 ਵੀ ਇਸੇ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਸੀ, ਬਜਟ 'ਚ ਰੱਖਿਆ ਸੀਗਾ ਉਸ ਸਾਲ ਦੇ, ਠੀਕ ਹੈ ਜੀ।
ਜੀ
ਤੇ ਹੁਣ ਵੀ ਮਾਨ ਸਾਹਿਬ ਇਹਨਾਂ ਦੇ ਲਈ ਐਫਰਟ ਕਰਨ, ਕੋਈ ਗੱਲ ਨਹੀਂ।
ਜੀ। ਤੇ ਇੱਕ ਆਪਣਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਜਿਹੜੇ ਸਟੂਡੈਂਟਸ ਨੇ ਬੈਠੇ ਹੋਏ ਨੇ, ਉਸ ਵੱਲ ਤੁਸੀਂ ਜਾ ਕੇ ਆਏ ਹੋ?
2-2 ਮਿੰਟ ਉਹ ਹਾਂਜੀ, ਉਹ ਅਲੱਗ ਮੁੱਦਾ, ਉੱਤੇ ਗੱਲ ਕਰ ਲਾਂਗੇ। ਹਾਂਜੀ, 2-2 ਮਿੰਟ।
ਜੀ, ਧੰਨਵਾਦ। ਸੋ Students ਦੀਆਂ ਮੰਗਾਂ ਨੇ ਕਿ ਜੋ MBBS students ਨੂੰ ਸਟਾਈਪੈਂਡ ਦਿੱਤੇ ਜਾਂਦੇ ਨੇ, ਉਹੀ ਸਟਾਈਪੈਂਡ ਸਾਨੂੰ ਵੀ ਦਿੱਤੇ ਜਾਣ। ਜੋ ਯੋਗਦਾਨ ਉਹਨਾਂ ਦੀ ਸਟਾਈਪੈਂਡ ਦੇ ਵਿੱਚ ਸਟੇਟ ਦੀ ਸਰਕਾਰ ਪਾਉਂਦੀ ਹੈ, ਉਹੀ ਜਿਹੜਾ ਯੋਗਦਾਨ ਹੈ ਉਹਨਾਂ ਦੀਆਂ ਸਟਾਈਪੈਂਡ ਦੇ ਵਿੱਚ ਵੀ ਜਿਹੜੇ ਪਾਏ ਜਾਣ। ਸੋ ਜਦ ਇਸ ਮਾਮਲੇ ਸੰਬੰਧੀ ਜਦ ਅੱਜ ਆਮ ਆਦਮੀ ਪਾਰਟੀ ਦੇ ਬੁਲਾਰੇ ਪਹੁੰਚੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਇਹ ਗੱਲ ਜਿਹੜੀ ਹੈ ਆਖੀ ਗਈ ਹੈ ਕਿ ਜੋ ਵੀ ਇਹਨਾਂ ਦੀਆਂ ਮੰਗਾਂ ਨੇ, ਇਹਨਾਂ ਨੂੰ ਲੈ ਕੇ ਹਾਈ ਕਮਾਂਡ ਦੇ ਨਾਲ ਜ਼ਰੂਰ ਗੱਲਬਾਤ ਕੀਤੀ ਜਾਵੇਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇ ਕਿ ਕਦੋਂ ਤੱਕ ਇਹਨਾਂ Students ਨੂੰ ਇਹਨਾਂ ਦਾ ਬਣਦਾ ਹੱਕ ਮਿਲਦਾ ਹੈ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।